ਇੱਕ ਸਖ਼ਤ ਸੁਭਾਅ ਵਾਲੇ ਹਾਕਮ ਕੋਲ ਦੋ ਫੁੱਲਦਾਨ ਸਨ। ਉਸ ਨੇ ਐਲਾਨ ਕੀਤਾ ਹੋਇਆ ਸੀ ਕਿ ਜਿਸ ਨੇ ਫੁੱਲਦਾਨ ਤੋੜਿਆ, ਉਸ ਨੂੰ ਫਾਂਸੀ ਦੀ ਸਜ਼ਾ ਹੋਵੇਗੀ। ਇੱਕ ਦਿਨ ਨੌਕਰ ਤੋਂ ਫੁੱਲਦਾਨ ਸਾਫ਼ ਕਰਦਿਆਂ ਟੁੱਟ ਗਿਆ। ਐਲਾਨ ਅਨੁਸਾਰ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਲਾਉਣ ਤੋਂ ਪਹਿਲਾਂ ਧਾਰਮਿਕ ਰੀਤਾਂ ਅਨੁਸਾਰ ਜਦੋਂ ਆਖ਼ਰੀ ਖ਼ਾਹਿਸ਼ ਪੁੱਛੀ ਤਾਂ ਨੌਕਰ ਨੇ ਕਿਹਾ, "ਮੈਂ ਦੂਜਾ ਫੁੱਲਦਾਨ ਵੇਖਣਾ ਚਾਹੁੰਦਾ ਹਾਂ।" ਫੁੱਲਦਾਨ ਵਿਖਾਇਆ ਗਿਆ। ਨੌਕਰ ਨੇ ਪਕੜਿਆ ਤੇ ਤੋੜ ਦਿੱਤਾ। ਪੁੱਛਿਆ ਗਿਆ, "ਇਵੇਂ ਕਿਉਂ ਕੀਤਾ ਹੈ?" "ਇਹ ਤੋੜ ਕੇ ਮੈਂ ਇੱਕ ਇਨਸਾਨ ਦੀ ਜਾਨ ਬਚਾਈ ਹੈ। ਹਰ ਚੀਜ਼ ਨੇ ਆਖ਼ਰ ਟੁੱਟਣਾ ਹੀ ਹੁੰਦਾ ਹੈ। ਇੱਕ ਫੁੱਲਦਾਨ ਟੁੱਟਣ ਕਾਰਨ ਮੈਨੂੰ ਤਾਂ ਫਾਂਸੀ ਲੱਗ ਹੀ ਰਹੀ ਹੈ। ਇਤਨੀ ਨਿੱਕੀ ਜਿਹੀ ਗੱਲ ਪਿੱਛੇ ਕੋਈ ਹੋਰ ਨਿਰਦੋਸ਼ ਵਿਅਕਤੀ ਕਿਉਂ ਫਾਂਸੀ ਲੱਗੇ?" ਧੰਨਵਾਦ। Please like, share and subscribe.